ਲੋ ਜੀ, ਅੱਜ ਆਏ ਸੀਗੇ ਬਲਾਚੋਰ ਸਤਲੁਜ। ਦੇਖੋ ਦਰਿਆ ਦਾ ਪਾਣੀ ਦੇਖੋ ਕਿੰਨਾ ਉੱਪਰ ਆਇਆ ਹੋਇਆ। ਪਹਾੜਾਂ 'ਚ ਫੁੱਲ ਮੀਂਹ ਪੈਂਦਾ, ਲਾਲ ਹੋਇਆ ਪਿਆ ਪਾਣੀ, ਨੱਕੋ ਨੱਕ ਚੱਲਦਾ ਦਰਿਆ। ਬਲਾਚੋਰ ਤੋਂ ਆਏ ਦੀ ਅੱਜ ਆ ਮੋਟਰਸਾਈਕਲ ਲਿਆ ਆਪਾਂ ਐਸ ਐਸ ਜਾਪਾਨੀ ਇੰਜਣ।
ਉਹ ਲੈ ਲਈ ਇੱਕ।
ਪੂਰਾ ਮੀਂਹ ਦਾ ਮਾਹੌਲ ਬਣਿਆ ਹੋਇਆ, ਬੱਦਲ ਬੁੱਦਲ ਹੈ ਨਾ। ਆ ਪੁਲ ਦੇ ਤਾਂ ਮੈਂ ਕਹਿੰਦਾ ਸਾਹ ਮੁੱਕੇ ਪਏ ਨੇ। ਦੇਖੋ ਤੁਸੀਂ, ਰਬੜਾਂ ਰੁਬੜਾਂ ਕੁਛ ਵੀ ਨਹੀਂ ਹੈਗਾ, ਸਾਲਾ ਥੱਲੇ ਦੀਂਦਾ, ਪਤਾ ਨਹੀਂ ਕਿਹਦੀ ਸਹਾਰੇ ਖੜਾ ਇਹ ਪੁਲ। ਪੂਰਾ ਨੱਕੋ ਨੱਕ ਪਾਣੀ ਚੱਲਦਾ। ਤੇ ਕਿਸੇ ਟਾਈਮ ਕਹਿੰਦੇ ਇਹ ਦ- ਦਰਿਆ ਸਾਡੇ ਸਮਰਾਲੇ ਦੇ ਕੰਢੇ ਨਾਲ ਲੱਗਦਾ ਸੀ, ਪੈਲ ਤੱਕ ਇਹਦੀ ਉਹ ਸੀਗੀ। ਹੌਲੀ ਹੌਲੀ ਸੁੰਗੜਦਾ ਸੁੰਗੜਦਾ ਇਹ ਇੰਨਾ ਕੁ ਦਰਿਆ ਰਹਿ ਗਿਆ। ਉਹ ਗਾਹਾਂ ਜਾ ਕੇ ਇਹਨਾਂ ਦੇ ਖੇਤ ਖੂਤ ਨੇ, ਲੋਕ ਉੱਥੇ ਕੰਮ ਕਰਦੇ ਨੇ, ਉਹ ਦੇਖੋ ਫਿਰਦੇ। ਆਹ ਹੁੰਦਾ ਬਾਈ ਰੋਡ, ਦੇਖੋ ਕਿੰਨਾ ਵਧੀਆ, ਆਲੇ ਦੁਆਲੇ ਕਿੰਨੀ ਵਧੀਆ ਹਰਿਆਲੀ ਜੀ ਆ ਦਰਖਤਾਂ ਦੀ ਆ। ਨਾਲੇ ਤਾਂ ਧੁੱਪਾਂ ਦੇ ਵਿੱਚ ਬੰਦਾ ਜਿਵੇਂ ਮਰਜ਼ੀ ਜਾ ਸਕਦਾ ਦੂਰ ਨੇੜੇ, ਮੀਂਹ ਕਣੀ ਦੇ ਵਿੱਚ ਜਿੱਥੇ ਮਰਜ਼ੀ ਖੜ ਸਕਦਾ। ਹਾਈਵੇ ਕੱਢੀ ਜਾਂਦੇ ਨੇ, ਦਰਖਤ ਵੱਢੀ ਜਾਂਦੇ ਨੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇੱਧਰ ਬੇਟ ਏਰੀਏ 'ਚ ਸਾਰੀ ਦਰਖਤਾਂ ਵਾਲੇ ਰੋਡ ਨੇ, ਜੀ ਲੱਗਦਾ ਇੱਧਰ ਨੂੰ ਤਾਂ ਆ ਕੇ।
ਦੇਖੋ ਟੈਸਲਾ ਦਾ ਮਾਹੌਲ, ਜਮਾ ਹੀ ਟੈਸਲਾ ਹੀ ਸੀ।
ਕਿੰਨਾ ਵਧੀਆ ਨਜ਼ਾਰਾ ਇੱਧਰ ਦੇਖੋ, ਮੌਸਮ ਵੀ ਵਧੀਆ ਪੂਰਾ ਹੈ ਨਾ, ਗੱਲਬਾਤ ਆ ਪੂਰੀ।
ਮਾਹੌਲ ਪੂਰਾ ਬੇਦੀ ਕਰਦੇ ਵੀ।
ਲੋ ਜੀ, ਅਸੀਂ ਪਹੁੰਚ ਗਏ ਹਾਂ ਸ਼੍ਰੀ ਮਾਛੀਵਾੜਾ ਸਾਹਿਬ। ਪੂਰਾ ਘੰਟਾ ਲੱਗ ਗਿਆ ਸਾਨੂੰ, ਮੋਟਰਸਾਈਕਲ ਤੇ ਟਾਈਮ ਬਹੁਤ ਲੱਗ ਜਾਂਦਾ।
ਆਹ ਸਟੈਂਡ ਚੱਕ ਲਈ ਬਾਈ।
ਸਟੈਂਡ ਚੱਕ ਲੈ ਵੀਰੇ, ਸਟੈਂਡ ਜੀ।
Hello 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 hello.
Khalsa ji, stand ਚੱਕ ਲਓ ਜੀ। ਠੀਕ ਆ ਜੀ। ਦੇਖੋ ਜੀ ਸ਼੍ਰੀ ਮਾਛੀਵਾੜਾ ਸਾਹਿਬ, ਬੂਟੇ ਬਾਟੇ ਲੱਗੇ ਹੋਏ ਨੇ ਵਧੀਆ। ਇਹਨਾਂ ਦਾ ਯੂਥ ਦਾ ਕਲੱਬ ਬਣਿਆ ਹੋਇਆ ਉਰੇ ਸ਼ਹਿਰ ਦਾ। ਇਹ ਖੰਡਾ ਚੌਂਕ ਆ ਗਿਆ ਜੀ, ਮਾਛੀਵਾੜਾ ਸਾਹਿਬ ਦਾ ਖੰਡਾ ਚੌਂਕ।
ਆਓ ਚਲੋ।
ਉਹ ਸਾਹਮਣੇ ਕਾਲੜਾ ਸਵੀਟ ਆ, ਬਹੁਤ ਚੱਲਦਾ ਇਹ, ਮਸ਼ਹੂਰ ਆ ਇਹਨਾਂ ਦਾ, ਮਾਛੀਵਾੜਾ ਸਾਹਿਬ ਦਾ ਮਸ਼ਹੂਰ ਕਾਲੜਾ ਸਵੀਟ ਆ। ਗਨੀ ਖਾਂ ਨਬੀ ਖਾਂ ਗੇਟ ਆ ਗਿਆ ਜੀ ਮਾਛੀਵਾੜਾ ਸਾਹਿਬ ਦਾ। ਲੋ ਜੀ, ਇਹ ਆ ਗਏ ਹੁਣ ਆਪਾਂ ਗੜੀ ਵਾਲੀ ਨਹਿਰ ਤੇ। ਇੱਥੇ ਭਈਆਂ ਨੇ ਪੂਰਾ ਗਾਹ ਪਾਇਆ ਪਿਆ ਸੀ, ਝੁੱਗੀਆਂ ਝੌਂਪੜੀਆਂ ਲਾ ਕੇ ਐਨ ਜਗ੍ਹਾ ਖਾਲੀ ਕਰਾਈ ਆ, ਡਾਂਗਾ ਮਾਰ ਮਾਰ ਚੱਲ। ਜਿੰਨੀਆਂ ਵੀ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ ਸਾਡੇ ਉਰੇ ਆ, ਉਰੇ ਭਈਏ ਬਹਿੰਦੇ ਸੀਗੇ, ਹੁਣ ਉਹ ਬੈਠੇ ਨੇ। ਆ ਸਾਰੀ ਜਗ੍ਹਾ ਸਾਲਿਆਂ ਨੇ ਉਹ ਦੱਬ ਲਈ ਸੀਗੀ ਪਿੰਡ ਵਾਲਿਆਂ ਨੇ, ਮੰਨ ਲਓ ਵੀ ਆਲੇ ਦੁਆਲਿਆਂ ਨੇ ਇਕੱਠੇ ਹੋ ਕੇ ਫੇਰ ਭਜਾਇਆ ਉਹਨਾਂ ਨੂੰ। ਇਹ ਦੇਖੋ ਨਹਿਰ ਨੱਕੋ ਨੱਕ ਆ ਰਹੀ ਆ ਪਹਾੜਾਂ ਦੀ, ਫੁੱਲ ਪਾਣੀ ਚੱਲ ਰਿਹਾ ਫੁੱਲ।
ਇਹ ਸਾਡੀ ਗੜੀ ਆ ਜੀ, ਗੜੀ ਵਾਲੀ ਨਹਿਰ। ਲੋ ਜੀ, ਇਹ ਸਾਡੇ ਸਮਰਾਲੇ ਸ਼ਹਿਰ ਦਾ ਹਸਪੀਟਲ, ਸਿਵਲ ਹਸਪੀਟਲ। ਐਵੇਂ ਹੀ ਕਾਰੋਬਾਰ ਚੱਲਦੇ ਸਮਰਾਲੇ ਤੋਂ ਬਲੈਤ ਤੱਕ। ਇਹ ਡਾਇਲੋਗ ਦਲਜੀਤ ਸਾਹ ਦਾ ਸਾਡੇ ਸ਼ਹਿਰ ਸਮਰਾਲੇ ਤੇ ਹੀ ਆ ਜੀ, ਉਹੀ ਸਮਰਾਲਾ ਸ਼ਹਿਰ ਆ ਇਹ। ਇਹ ਸਾਡਾ ਚੌਂਕ ਆ ਗਿਆ ਜੀ। ਉਹ ਸਾਹਮਣੇ ਦੇਖੋ ਸਾਡੇ ਲਾਹੌਰੀਆ ਦਾ ਵੈਸ਼ਨੂੰ ਢਾਬਾ, ਦਾਤੇ ਦਾ ਢਾਬਾ ਮਸ਼ਹੂਰ ਆ। ਇਹ ਸਾਡਾ ਸਮਰਾਲਾ ਸ਼ਹਿਰ ਆ ਜੀ, ਛੋਟਾ ਜਿਹਾ ਸ਼ਹਿਰ ਆ। ਸ਼ਾਮ ਦੀ ਸਕੂਟਰ ਸਟੈਂਡ ਤੇ ਸਾਡਾ ਸਲਪੈਂਡਰ ਯਾਰਾਂ ਦਾ ਖੜਾ, ਉਹ ਲੈਣ ਆਏ ਆ ਅਸੀਂ। ਹੈ ਨੀਗਾ ਸਲਪੈਂਡਰ ਯਾਰਾਂ ਦਾ, ਚੋਰੀ ਹੋ ਗਿਆ। ਬਾਈ ਨੇ ਟੇਢਾ ਕਰਕੇ ਲਾਤਾ, ਟੇਢਾ ਕਰਕੇ ਲਾਤਾ ਬਾਈ ਨੇ।
ਉਹ ਤਾਂ ਬੰਦਾ ਹੋਰ ਸੀ।
ਇਹ ਸਾਡਾ ਸਲਪੈਂਡਰ ਯਾਰਾਂ ਦਾ।
ਚੱਕਰਾਂ 'ਚ ਪਈ ਜਾਂਦਾ ਸਾਲਾ। ਉਹੀ ਭੈਣ ਚੋਦਾ ਇੱਕ ਮਗਜ ਬਹੁਤ ਖਾਂਦੇ ਨੇ, ਮਗਜ ਮਾਰੀ ਜਾਂਦੇ।
ਕੌਣ? ਲੋ ਜੀ ਦੇਖੋ, ਇਹ ਸਾਡਾ ਬਾਜ਼ਾਰ ਆ ਸਮਰਾਲੇ ਸ਼ਹਿਰ ਦਾ। ਉਹ ਹਿੰਦਾ ਲਈ ਜਾਂਦਾ, ਦੇਖੋ ਕਿੰਨਾ ਕੁ ਲੱਗਦਾ ਉਹਦੇ ਮੂਹਰੇ ਮੋਟਰਸਾਈਕਲ ਦੇਖੋ, ਸਾਲਾ ਪੈਂਥਰ ਜੀ ਉਹ ਲੱਗਦੀ ਆ। ਇਹ ਹੁਣ ਜਾਂ ਤਾਂ ਉਹਦੇ ਟਾਇਰ ਪੱਧਰੇ ਕਰਕੇ ਲੱਗੀ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਪਰ ਮੋਟਰਸਾਈਕਲ ਇਹੀ ਮੰਨੇ ਗਏ ਨੇ ਕਿਉਂਕਿ ਇਹਦੇ ਵਿੱਚ ਸਾਰਾ ਹੀ ਲੋਹੇ ਦਾ ਸਟੀਲ ਦਾ ਆ, ਠੀਕ ਆ। ਪਲਾਸਟਿਕ ਦਾ ਕੋਈ ਵੀ ਉਹ ਨਹੀਂ ਹੈਗਾ ਪੁਰਜਾ ਇਹਦੇ ਵਿੱਚ ਵੀ ਪਲਾਸਟਿਕ ਯੂਜ਼ ਕੀਤੀ ਹੋਵੇ। ਟਾਪੇ ਟੂਪੇ ਸਾਰੇ ਲੋਹੇ ਦੇ ਨੇ। ਇਹ ਇਹਦੇ ਫਾਇਦੇ ਨੇ ਮੋਟਰਸਾਈਕਲ ਦੇ। ਐਵਰੇਜ ਦਾ ਤੁਸੀਂ ਮੈਂ ਕਹਿੰਦਾ ਸੌ ਦਾ ਪਵਾ ਕੇ ਤੇਲ ਭੁੱਲੇ ਜਾਓ। ਬਾਈਕ ਸਾਡੇ ਸ਼ਹਿਰ ਦੀ ਕਮਜ਼ੋਰੀ ਆ, ਜਦ ਮੀਂਹ ਪੈ ਜਾਂਦਾ ਆ, ਗੁਰੂ ਨਾਨਕ ਰੋਡ ਪਰਲਾ ਆ, ਇਹ ਕੌਸ਼ਲ ਹਸਪੀਟਲ ਵਾਲਾ ਰੋਡ ਆ, ਇਹ ਜਾਣੀ ਮੀਂਹ ਪੈਣ ਤੋਂ ਬਾਅਦ ਡੁੱਬ ਜਾਂਦਾ ਸਾਡਾ ਸਮਰਾਲਾ, ਨਿਕਾਸੀ ਨਹੀਂ ਹੈਗੀ। ਬੜੇ ਐਮ ਐਲ ਏ ਆ ਕੇ ਮੁੜ ਗਏ ਇੱਥੇ। ਸਕੂਲ ਆ ਗਈ ਸਾਡੇ ਸਮਰਾਲੇ ਸ਼ਹਿਰ ਦਾ, ਸਾਹਮਣੇ ਗੁਰੂ ਨਾਨਕ ਰੋਡ ਆ। ਜਿਵੇਂ ਮਾਛੀਵਾੜਾ ਸਾਹਿਬ ਦਾ ਕਾਲੜਾ ਸਵੀਟ ਚੱਲਦਾ ਆ, ਉਵੇਂ ਸਾਡਾ ਆ ਮਸ਼ਹੂਰ ਆ ਜੀ ਸੰਘੂ ਵਾਲਾ, ਪੂਰਾ ਐਨ ਚੱਲਦਾ ਇਹ ਦੱਬ ਕੇ। ਸਾਰੇ ਹੋਟਲ ਇਹਨੇ ਫੇਲ ਕੀਤੇ ਪਏ ਨੇ ਸਾਡੇ ਸਮਰਾਲੇ ਦੇ। ਆਹ ਸਪਲੈਂਡਰ ਅਸੀਂ ਹੁਣ ਸੇਲ ਕਰ ਦੇਣਾ, ਇਹਦੇ ਹਾਰਨ ਹੁਰਨ ਜੇ ਇਹਦੇ ਤੇ ਕੱਸ ਦੇਣੇ ਨੇ ਐਸ ਐਸ ਤੇ। ਅਟਾਲਾਂ ਖੜੇ ਆ, ਅਟਾਲਾਂ ਵੀਰੇ ਕੋਲ। ਹਾਰਨ ਹੋਰਨ ਵੀ ਐਨ ਲਵਾ ਕੇ ਐਨ ਮੋਡੀਫਾਈ ਕਰਕੇ ਰੱਖਣਾ ਸ਼ੌਂਕੀ ਦੇ ਤੌਰ ਤੇ। ਟਾਇਰ ਟੂਰ ਵੀ ਇਹਦਾ ਨਵਾਂ ਪਵਾਵਾਂਗੇ ਹੁਣ।